ਵਾਈਫ ਇੱਥੇ ਆ।
ਦੇਖੋ, ਸਿਟ ਨੇ ਨਾ ਅਰੈਸਟ ਦੇ ਆਰਡਰ ਕੀਤੇ ਹੋਏ ਨੇ ਤੁਹਾਡੇ।
ਨਹੀਂ, ਅਰੈਸਟ ਦੇ ਆਰਡਰ ਹੈ, ਪਰ ਮੈਨੂੰ ਪਤਾ ਤਾਂ ਲੱਗੇ ਨਾ ਕਿ ਕੀ ਅਰੈਸਟ ਹੈ।
ਇੱਕ ਦੋ ਡੀਆਈ ਸਾਹਿਬ, ਐਸਐਸਪੀ ਤੇ ਦੋ ਐਸਪੀਆਂ ਵੱਲੋਂ ਸਿੱਟ ਬਣ ਕੇ ਤੁਹਾਡੇ ਅਰੈਸਟ ਉਹ ਆਰਡਰ।
ਨਹੀਂ, ਅਰੈਸਟ ਤੇ ਮੈਨੂੰ ਮਾੜਾ ਮੋਟਾ ਮੈਨੂੰ ਪਤਾ ਲੱਗੇ ਨਾ ਕਿ ਤੁਹਾਡੇ ਨਾਲ ਚੰਡੀਗੜ੍ਹ ਪੁਲਿਸ
ਕੇਸ ਹੈ ਜੀ ਉਹ ਜਲਾਲਾਬਾਦ ਵਾਲਾ ਸਰ।
ਪਰ ਚੰਡੀਗੜ੍ਹ ਪੁਲਿਸ ਕਿੱਥੇ ਹੈ?
ਸਾਡਾ ਇੰਸਪੈਕਟਰ ਖੜਿਆ ਉੱਥੇ ਜੀ।
ਸਰ, ਵੀਡੀਓ ਨਾ
ਨਹੀਂ, ਵੀਡੀਓ ਦੀ ਗੱਲ ਨਹੀਂ ਹੈਗੀ। ਮੈਨੂੰ ਪਹਿਲਾਂ ਦੱਸੋ ਇੱਕ ਮਿੰਟ। ਪਹਿਲਾਂ ਮੈਨੂੰ ਦੱਸੋ, ਪਹਿਲਾਂ ਮੈਂ ਲੌਬੀ 'ਚ ਬੈਠੂੰਗਾ ਤੁਹਾਡੇ ਨਾਲ। ਮੈਨੂੰ ਕਾਹਦੇ 'ਚ ਅਰੈਸਟ ਕਰ ਦਿਓ? ਚੰਡੀਗੜ੍ਹ ਪੁਲਿਸ ਲਿਆਓ, ਮੇਰਾ ਵਕੀਲ, ਮੈਨੂੰ ਮਾੜਾ ਮੋਟਾ ਕੁਛ ਤਾਂ ਦੱਸੋ ਨਾ ਕੀ ਗੱਲ ਕੀ ਹੈਗੀ ਯਾਰ। ਤੁਸੀਂ ਮੇਰੇ ਬੈੱਡਰੂਮ 'ਚ ਅੰਦਰ ਆ ਗਏ ਹੋ ਯਾਰ, ਮੇਰੇ ਬੈੱਡਰੂਮ ਤੱਕ ਅੰਦਰ ਆ ਗਏ ਤੁਸੀਂ। ਮੇਰੀ ਵਾਈਫ ਇੱਥੇ ਹੈ, ਮੇਰੇ ਬੱਚੇ ਇੱਥੇ ਨੇ, ਮੇਰੀ ਚਿਲਡਰਨ, ਮੇਰੀ ਡਾਟਰ ਇਨ ਲਾਅ ਇੱਥੇ ਹੈ।
ਮੈਂ ਆਵਾਂ ਤੁਹਾਡੇ?
ਮੈਂ ਨਹੀਂ, ਮੈਂ ਤਾਂ ਇੱਕ ਮਿੰਟ ਦੇ, ਇਹਨਾਂ ਨੂੰ ਪੁੱਛੋ ਮੈਨੂੰ ਪਹਿਲਾਂ। ਪਹਿਲਾਂ ਮੈਨੂੰ ਦਿਖਾਓ ਨਾ ਚੰਡੀਗੜ੍ਹ ਪੁਲਿਸ ਕਿੱਥੇ ਹੈ।
ਆਪਣੀ
ਅੱਛਾ, ਐਂ ਕਰੋ, ਮੈਨੂੰ ਵਾਰੰਟ ਦਿਖਾਓ ਥੋੜਾ ਜਿਹਾ।
ਆਪਣੀ ਅਰੈਸਟ ਉਹ ਤਾਂ ਦਿਖਾਓ।
ਆ ਬੈਠ ਕੇ
ਆਪਣੀ ਜਿਮਨੀ ਵਗੈਰਾ ਤਾਂ ਦਿਖਾਓ।
ਨਹੀਂ, ਨਹੀਂ, ਮੈਨੂੰ ਕੋਈ ਆਇਡੈਂਟੀਫਿਕੇਸ਼ਨ ਦਿਖਾਓ ਨਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪਲੀਜ਼।
ਨਹੀਂ, ਉਹ ਅਰੈਸਟ, ਗਰਾਊਂਡਸ ਆਫ ਅਰੈਸਟ ਤਾਂ ਪੁੱਛ ਸਕਦੇ ਸਰ।
ਅਰੈਸਟ ਵਾਰੰਟ ਦਿਖਾਓ ਮੈਨੂੰ, ਆਇਡੈਂਟੀਫਿਕੇਸ਼ਨ ਦਿਖਾਓ।
ਕੋਈ ਆਪਾਂ ਅਫਗਾਨਿਸਤਾਨ ਤਾਂ ਨਹੀਂ ਬੈਠੇ, ਕਾਨੂੰਨ ਤਾਂ ਕਾਨੂੰਨ।
ਵਾਰੰਟ ਦਿਖਾਓ ਨਾ ਮੈਨੂੰ ਕਿੱਥੇ ਹੈ।
ਸਰ, ਜਿਹੜਾ ਐਨਡੀਪੀਐਸ ਦਾ ਕੇਸ ਹੈ ਨਾ, ਇਹਦੇ ਵਿੱਚ
ਨਾ ਜੀ, ਕੁਛ ਤਾਂ ਹੋਊਗਾ। ਐਨਡੀਪੀਐਸ ਦਾ ਇਹ ਥੋੜਾ ਮਤਲਬ ਕਿ ਨੇਰਗਰਦੀ ਹੈ ਜੀ। ਐਨਡੀਪੀਐਸ ਦਾ ਮਤਲਬ ਇਹ ਆ, ਮੈਨੂੰ ਈਡੀ ਇੱਥੇ ਅਰੈਸਟ ਕਰਨ ਆਈ ਸੀਗੀ।
ਉਹਨਾਂ ਨੇ ਸਾਰਾ
ਉਹਨਾਂ ਨੇ ਇੱਕ ਬਕਾਇਦਾ ਉਹਨਾਂ ਦੇ ਡਿਪਟੀ ਡਾਇਰੈਕਟਰ ਇੱਕ ਲੇਡੀ ਆਈ ਸੀਗੀ, ਨਾਲ ਪੁਲਿਸ ਆਫਸਰਸ ਆਏ ਸੀਗੇ, ਨਾਲ ਉਹ ਵਾਰੰਟ ਲੈ ਕੇ ਆਏ ਸੀ। ਉਹਨਾਂ ਨੇ ਮੈਨੂੰ ਦੋ ਵਿਟਨੈਸਸ ਇੰਡੀਪੈਂਡੈਂਟ ਇੱਥੇ ਅਲਾਉ ਕੀਤੇ ਕਿ ਤੁਸੀਂ ਦੋ ਇੰਡੀਪੈਂਡੈਂਟ ਵਿਟਨੈਸਸ ਆਪਣੇ ਬੁਲਾ ਲਓ। ਉਹਨਾਂ ਦੀ ਹਾਜ਼ਰੀ ਦੇ ਵਿੱਚ ਫੇਰ ਕੀਤਾ ਵਾ। ਉਹਨਾਂ ਨੇ ਮੈਨੂੰ ਬਕਾਇਦਾ ਇੱਕ ਕੋਆਪਰੇਟਿਵ ਬੰਦਾ, ਮੈਂ ਉਹਨਾਂ ਦੇ ਨਾਲ ਗਿਆ, ਮੈਂ ਉਹਨਾਂ ਦੀ ਕਸਟਡੀ 'ਚ ਰਿਹਾ ਵਾਂ। ਇਹ ਕਿੱਥੋਂ ਦਾ ਕਾਨੂੰਨ ਹੈ ਕਿ ਤੁਸੀਂ ਮੈਨੂੰ ਅਰੈਸਟ ਕਰਨ ਆਏ ਆ ਜਲਾਲਾਬਾਦ ਤੋਂ ਚੱਲ ਕੇ ਚੰਡੀਗੜ੍ਹ, ਮੇਰੇ ਸੈਕਟਰ 5 ਘਰ ਵਿੱਚ, ਯੂਟੀ 'ਚ, ਜਿਹੜੀ ਯੂਨੀਅਨ ਟੈਰੀਟਰੀ ਹੈ, ਜਿੱਥੇ ਗਵਰਨਰ ਦਾ ਰਾਜ ਹੈ ਪੰਜਾਬ ਦਾ? ਤੁਸੀਂ ਮੈਨੂੰ ਵਾਰੰਟ ਵੀ ਨਹੀਂ ਦਿਖਾ ਰਹੇ ਕੋਈ ਅਦਾਲਤ ਦਾ, ਕੋਈ ਮੈਨੂੰ ਮਾੜਾ ਮੋਟਾ ਕੁਝ ਦੱਸ ਨਹੀਂ ਰਹੇ ਕੌਣ ਹੈ, ਆਪਣੀ ਆਇਡੈਂਟੀਫਿਕੇਸ਼ਨ ਨਹੀਂ ਕਰਾ ਰਹੇ। Please identify yourself first.
ਮੈਂ ਡੀਐਸਪੀ ਜਲਾਲਾਬਾਦ।
ਡੀਐਸਪੀ ਜਲਾਲਾਬਾਦ, ਨਾਮ ਕੀ ਤੁਹਾਡਾ? ਇਹ ਅਛਰੂ ਰਾਮ ਸ਼ਰਮਾ। ਤੁਹਾਡੇ ਨਾਲ ਕੌਣ ਹੈ ਜੀ? ਟੀਮ ਕਿਹੜੀ ਕਿਹੜੀ ਹੈ?
ਹਾਂਜੀ ਫੁੱਫੜ ਜੀ।
ਨਾਲ ਐਸਪੀ ਸਾਹਿਬ ਨੇ।
ਕੌਣ ਹੈ ਐਸਪੀ ਦਾ ਨਾਮ ਬੋਲੋ। ਮਨਜੀਤ ਸਿੰਘ ਐਸਪੀ। ਉਹ ਹੋਰ ਕੌਣ ਹੈ ਨਾਲ ਤੁਹਾਡੇ?
ਅਸੀਂ ਬਾਕੀ ਸਾਰੀ ਟੀਮ ਇੰਸਪੈਕਟਰ।
ਨਹੀਂ, ਕੋਈ ਇੰਸਪੈਕਟਰ ਦਾ ਨਾਮ ਹੋਊਗਾ ਰੇਟਿੰਗ ਟੀਮ ਦਾ ਕੋਈ।
ਅੰਗਰੇਜ਼ ਸਿੰਘ ਐਸਐਚਓ।
ਰਾਜੂ, ਪਾਣੀ ਪਿਲਾਈ ਯਾਰ ਮੈਨੂੰ।
ਮੈਂ ਕਰਦਾ।
ਅੰਗਰੇਜ਼ ਸਿੰਘ ਐਸਐਚਓ, ਕਿਹੜੇ ਥਾਣੇ ਦਾ ਹੈ? ਔਰ ਇਹ ਕੀ ਕੇਸ ਹੈ?
ਇਹ ਐਨਡੀਪੀਐਸ ਦਾ ਕੇਸ ਹੈ ਜੀ।
ਨਹੀਂ, ਮੈਨੂੰ ਪਤਾ, ਮੇਰਾ ਤਾਂ ਸੁਪਰੀਮ ਕੋਰਟ ਨੇ ਕੁਐਸ਼ ਕੀਤਾ ਹੋਇਆ।
ਕੁਐਸ਼ ਨਹੀਂ ਕੀਤਾ, ਉਹ ਡਾਇਰੈਕਸ਼ਨ ਕੀਤੀ ਹੋਈ ਸੀ ਡਿਫਰੈਂਟ ਆਪਣਾ ਜਿਹੜੀ ਇਨਵੈਸਟੀਗੇਸ਼ਨ ਸੀ।
ਨਹੀਂ ਜੀ, ਨਹੀਂ, ਮੇਰੇ ਜਿਹੜੇ ਪਹਿਲੇ ਸਮਨ ਸੀ ਜਲਾਲਾਬਾਦ ਦੇ 319 ਦੇ ਵਿੱਚ, ਇੱਕ ਮਿੰਟ, I can't read, ਮੇਰੀ ਐਨਕ ਹੈ, ਮੈਂ ਆਪ ਪੜ੍ਹ ਕੇ ਦਿਖਾ, ਮੈਂ ਤਾਂ ਆਪ ਪੜਾਓ ਮੇਰਾ ਐਡਵੋਕੇਟ।
ਸਰ, ਆਹ ਦੇਖੋ ਜੀ।
ਉਹਨਾਂ ਨੇ ਤਾਂ ਪੜ੍ਹ ਲਿਆ ਜੀ ਵੈਸੇ।
ਨਹੀਂ, ਮੈਂ ਪੜ੍ਹਿਆ। ਉੱਚੀ ਪੜ੍ਹਨਾ।
ਮੈਂ ਪੜਾਤਾ ਜੀ।
ਉੱਚੀ ਪੜੋ ਇੱਕ ਮਿੰਟ, ਤੁਸੀਂ ਪੜੋ, ਉੱਚੀ ਪੜੋ, ਪ੍ਰੋਪਰ ਪੜੋ, ਕੀ ਕਹਾਣੀ ਕੀ ਹੈ। ਇੱਕ ਪੁਰਾਣੇ ਏਡੇ ਬੋਗਸ ਕੇਸ ਵਿੱਚ ਮੈਨੂੰ ਅਰੈਸਟ ਕਰਨਾ ਹੈ ਤੁਸੀਂ ਦੁਬਾਰਾ ਬਦਲਾਖੋਰੀ ਦੇ ਵਿੱਚ। ਯਾਰ, ਮਾੜਾ ਮੋਟਾ ਮੇਰੇ ਅਧਿਕਾਰਾਂ ਦਾ ਵੀ ਆਪਣਾ ਐਕਸਰਸਾਈਜ਼ ਕਰ ਲੈਣ ਦਿਓ।
ਪੜ੍ਹ ਰਹੇ ਹਾਂ।
ਆਓ ਸਰ, ਪਲੀਜ਼ ਆ ਜਾਓ, ਆਓ ਪਲੀਜ਼।
ਚੱਲਦਾ ਨਹੀਂ, ਤੁਸੀਂ ਪੜ੍ਹਾਓ, ਪੜ੍ਹਦੇ ਕਿਉਂ ਨਹੀਂ ਗਏ?
ਤੁਸੀਂ ਸਰ ਐਡਵੋਕੇਟ ਸਾਹਿਬ ਨੂੰ ਕਿਹਾ ਪੜ੍ਹ ਲਓ, ਅਸੀਂ ਪਹਿਲਾਂ ਵੀ ਪੜ੍ਹਾ ਚੁੱਕੇ ਹਾਂ।
ਮੈਂ ਨਹੀਂ ਪੜਿਆ ਪਹਿਲੇ, ਮੈਂ ਨਹੀਂ ਪੜਿਆ ਜੀ, ਮੈਂ ਨਹੀਂ ਪੜਿਆ।
ਮੈਂ ਪੜ੍ਹਨਾ। ਚੰਡੀਗੜ੍ਹ ਪੁਲਿਸ ਕਿੱਥੇ ਹੈ? ਚੰਡੀਗੜ੍ਹ ਪੁਲਿਸ ਕਿੱਥੇ ਹੈ?
ਹੈਗੀ ਸਰ, ਉਹਨਾਂ ਨੇ ਪੜ੍ਹ ਲਓ।
ਆਓ ਸਰ।
ਇੱਕ ਮਿੰਟ ਭਾਈ ਸਾਹਿਬ, ਚੰਡੀਗੜ੍ਹ ਤੋਂ ਤੁਸੀਂ ਜ਼ਿਆਦਾ ਕਾਲੇ ਹਰਦੇਵ ਸਿੰਘ ਜੀ। You are just an ASI. Why are you pressing my arrest? ਤੁਸੀਂ ਇੱਕ ASI ਹੈ, ਤੁਹਾਡਾ ਸੁਪੀਰੀਅਰ ਅਫਸਰ ਖੜਾ ਵਾ।
ਐਮਐਲਏ ਸਾਹਿਬ, ਆਪਾਂ
ਇੱਕ ਡੀਐਸਪੀ, ਤੁਸੀਂ ਕੌਣ ਹੋ? ਤੁਸੀਂ ਤਾਂ ਪਲੇਨ ਕੱਪੜਿਆਂ 'ਚ ਕੌਣ, ਤੁਸੀਂ ਕੌਣ ਹੋ ਜੀ?
ਇੰਸਪੈਕਟਰ ਨੇ ਸਾਡੇ।
ਮੈਂ ਇੰਸਪੈਕਟਰ।
ਕੀ ਨਾਮ ਹੈ ਜੀ?
ਪੁਸ਼ਪ ਬਾਲੀ।
ਪੁਸ਼ਪ ਬਾਲੀ, ਤੁਹਾਡੀ ਯੂਨੀਫਾਰਮ ਕਿੱਥੇ ਹੈ? ਕਿਸ ਦੇ ਘਰ ਰੇਡ ਕਰਨਾ ਹੈ? ਆਹ ਕੌਣ ਹੈ ਮੁੰਡਾ ਪ੍ਰਾਈਵੇਟ ਜੀ? ਮੈਨੂੰ ਕੀ ਪਤਾ ਕੌਣ ਹੈ ਤੁਸੀਂ ਲੋਕ ਜੀ?
ਆਪਾਂ ਸਰ
ਆਹ ਪ੍ਰਾਈਵੇਟ ਕੱਪੜਿਆਂ 'ਚ ਕੌਣ ਹੈ ਜੀ?
ਐਮਐਲਏ ਸਾਹਿਬ, ਆਪਾਂ ਇੱਦਾਂ
ਆਹ ਕੌਣ ਹੈ? ਕਾਲੇ ਕੱਪੜਿਆਂ 'ਚ ਕੌਣ ਹੈ ਜੀ?
ਯਾਰ, ਆਪਣੀ ਗੱਲ ਨਹੀਂ ਕਰ ਸਕਦਾ ਕੋਈ? ਆਪਣੇ ਹੱਕ ਦੀ ਗੱਲ ਕਰ ਰਹੇ ਹਾਂ ਅਸੀਂ, ਕਿਹੜਾ ਕੋਈ ਚੋਰੀ ਕਰਕੇ ਭੱਜੇ ਆ?
ਨਹੀਂ, ਨਾਮ ਦੱਸੋ ਨਾ, ਕੀ ਹੈ ਜੀ?
ਕੋਈ ਸਿਵਿਲੀਅਨ ਚ ਤੁਹਾਡੇ ਘਰ ਸਵੇਰੇ ਆ ਰਿਹਾ, ਸਾਨੂੰ ਤਾਂ ਸ਼ੱਕ ਹੋਊਗਾ ਨਾ ਸਰ।
ਤੁਹਾਡੀ ਯੂਨੀਫਾਰਮ ਕਿੱਥੇ ਆ? ਤੁਹਾਡੀ ਯੂਨੀਫਾਰਮ ਕਿੱਥੇ ਆ? ਦੱਸੋ ਜ਼ਰਾ ਮੈਨੂੰ ਇੱਕ ਮਿੰਟ।
ਨਹੀਂ, ਯੂਨੀਫਾਰਮ ਦੀ ਲੋੜ ਨਹੀਂ
ਲੋੜ ਨਹੀਂ, ਲੋੜ ਹੈਗੀ ਜੀ। ਅੱਛਾ ਚਲੋ, ਚੰਡੀਗੜ੍ਹ ਪੁਲਿਸ ਕਿੱਥੇ ਆ?
ਚੰਡੀਗੜ੍ਹ ਪੁਲਿਸ
ਕਿੱਥੇ? ਉੱਥੇ ਜਾਣ ਦੀ ਗੱਲ ਨਹੀਂ ਨਾ ਹੈ ਜੀ।
ਅਸੀਂ ਇੰਟੀਮੇਸ਼ਨ
ਅਸੀਂ ਉੱਥੇ ਇੰਟੀਮੇਸ਼ਨ ਦੇ ਕੇ ਆਏ ਆ ਸਰ।
ਤੈਨੂੰ ਕੋਈ ਗਾਲੀ ਦੱਸੀ ਮਨਜੀਤ, ਤੂੰ ਦੱਸੀ ਜਰਾ, ਤੂੰ ਤਾਂ ਏਐਸਆਈ ਆ, ਤੇਰਾ ਜਿਹੜਾ ਡੀਐਸਪੀ ਹੈ, ਤੈਨੂੰ ਕੋਈ ਗਾਲੀ ਆ? ਦੱਸੀ ਜਰਾ।
ਸਰ, ਮੇਰਾ ਅਫਸਰ ਖੜੇ ਸਰ ਨਾਲ।
ਨਹੀਂ, ਅਫਸਰ ਦਾ ਮਤਲਬ ਤੁਹਾਨੂੰ ਤੁਹਾਡਾ ਕੀ ਮਤਲਬ?
ਆਓ ਆਓ, ਪਲੀਜ਼ ਪਲੀਜ਼ ਆ ਜਾਓ।
ਜਦੋਂ ਡੀਐਸਪੀ ਮੇਰੇ ਨਾਲ ਗੱਲ ਕਰ ਰਿਹਾ, ਤੁਸੀਂ ਕੋਈ ਏਦਾਂ ਗੱਲ ਕਰ ਰਹੇ ਹੋ?
ਠੀਕ ਹੈ ਸਰ, ਠੀਕ ਹੈ।
ਮੇਰਾ ਬੇਟਾ ਐਡਵੋਕੇਟ ਆ, ਸਾਨੂੰ ਸਾਰੇ ਆਪਣੇ ਅਧਿਕਾਰਾਂ ਦਾ ਪਤਾ ਵਾ। ਤੁਸੀਂ ਦੱਸੋ ਹੈ ਕੀ?
ਆਓ ਪਲੀਜ਼।
ਅਸੀਂ ਤੁਹਾਡੀ ਰਿਸਪੈਕਟ ਕਰਦੇ ਪਏ ਸਰ, ਆਓ।
ਮੈਂ ਸਭ ਕੁਝ ਕਰੂੰਗਾ, ਜਿੱਦ ਨਹੀਂ ਕਰਦਾ ਜੀ, ਮੇਰੇ ਰਾਈਟ ਤਾਂ ਦਿਖਾਓ ਕਿੱਥੇ ਆ।
ਜਿੱਦ ਨਾ ਕਰੋ।
ਚੰਡੀਗੜ੍ਹ ਦੀ ਪੁਲਿਸ ਤਾਂ ਦਿਖਾਓ ਮੈਨੂੰ, ਅਰੈਸਟ ਵਾਰੰਟ ਤਾਂ ਦਿਖਾਓ। ਐਡੇ ਕੇਸ ਵਿੱਚ ਅਰੈਸਟ ਕਰਨ ਲੱਗੇ ਹੋ, where is the arrest warrant? NDPS the case ਹੈ, ਅਰੈਸਟ ਵਾਰੰਟ ਕਿੱਥੇ ਆ? ਨਹੀਂ ਜੀ ਭਾਈ ਸਾਹਿਬ, ਦਿਖਾਓ ਨਾ ਮੈਨੂੰ, ਪੜਾਓ ਇੱਥੇ।
ਪੜਾਓ, ਇੱਥੇ ਬੈਠ ਕੇ ਦਿਖਾਓ ਉਹਨਾਂ ਨੂੰ।
ਤੁਹਾਨੂੰ ਪੜਾਇਆ ਤਾਂ ਹੈਗਾ ਜੀ।
ਮੈਨੂੰ ਨਹੀਂ ਪੜਾਇਆ ਕੋਈ, ਮੈਨੂੰ ਤਾਂ ਸਿਰਫ ਨਾਮ ਪੜਾਇਆ ਸੁਖਪਾਲ ਸਿੰਘ ਖਹਿਰਾ।
ਨਾ ਜੀ, ਨਹੀਂ, ਮੈਂ
ਮੈਂ ਪੜਦਾ, ਮੈਨੂੰ ਪੜਨਾ ਆਉਂਦਾ, ਦਿਓ, ਮੈਂ ਪੜਦਾ ਪੰਜਾਬੀ ਚ। ਪੜਾਓ ਮੈਨੂੰ। ਮੈਨੂੰ ਆਪਣਾ ਇਦਾਂ ਕਿੱਦਾਂ ਲੈ ਆਓ ਤੁਸੀਂ, ਇਸ਼ਾਰੇ ਕਰੀ ਜਾਂਦੇ ਜੀ।
ਨਹੀਂ, ਚਲੀਏ ਜੀ, ਚਲੀਏ ਹੁਣ।
ਨਹੀਂ ਚੱਲਦਾ ਜੀ। ਤੁਸੀਂ ਕੌਣ ਹੈ ਜੀ? ਇੱਕ ਮਿੰਟ, ਅੱਜ ਤੁਸੀਂ ਕੌਣ ਹੈ ਦੱਸੋ ਜੀ।
ਮੈਂ ਟੀਮ ਦਾ ਮੈਂਬਰ ਹੀ।
ਨਹੀਂ, ਕੌਣ ਹੈ ਜੀ ਫਿਰ ਵੀ?
ਮੈਂ ਟੀਮ ਦੇ ਮੈਂਬਰ।
ਨਹੀਂ ਜੀ, ਨਹੀਂ, ਤੁਹਾਡੇ ਕੱਪੜੇ ਉੱਪਰ ਤੁਸੀਂ ਪ੍ਰਾਈਵੇਟ ਚ ਕੌਣ ਹੋ ਜੀ? ਕੌਣ ਹੋ ਦੱਸੋ।
ਓਏ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ।
Wait a minute, Baba, you don't You don't, ਇੱਕ ਮਿੰਟ ਜੀ।
ਐ ਨਾ ਕਰੋ।
ਯਾਰ, ਧੱਕਾ ਨਾ ਕਰੋ।
ਇੰਨਾ ਧੱਕਾ ਯਾਰ ਤੁਸੀਂ।
ਅਸੀਂ
ਇੱਕ ਐਮਐਲਏ ਨਾਲ ਤੁਸੀਂ ਇੱਕ ਫਾਰਮਲੀ ਪਾਣੀ ਵੀ ਨਹੀਂ ਇੱਧਰ।
ਓਂਕਾਰੀ ਰਹਿਣ ਦੇ ਕੋਈ। ਆਪਾਂ ਚੱਲਦੇ ਆ, ਉਠਾ ਕੇ ਨਾ ਲੈ ਕੇ ਜਾਓ, ਅਸੀਂ ਆਪਣੇ
ਆ ਜਾਓ ਫਿਰ, ਕਿਉਂ ਕੋਆਪਰੇਟ ਕਰੋ ਯਾਰ, ਕੀ ਕਰਦੇ ਹੋ ਤੁਸੀਂ?
ਕੋਆਪਰੇਟ ਕਰ ਰਹੇ ਹਾਂ ਅਸੀਂ।
ਪਲੀਜ਼।
ਕੋਆਪਰੇਟ ਕਰ ਰਿਹਾ ਮੈਂ, ਕੁਝ ਨਹੀਂ ਹੋਣਾ, ਮੈਂ ਚੱਲਿਆ ਵਾਂ।
ਆਓ ਸਰ, ਆਓ ਚੱਲੀਏ।
ਆਓ ਫਿਰ, ਆਓ।
ਚੱਲਦਾ ਮੈਂ, ਮੈਨੂੰ ਪਤਾ ਸਾਰਾ ਕੁਝ, ਮੈਨੂੰ ਥੋੜਾ ਲੀਗਲ ਪ੍ਰੋਸੈਸ ਤਾਂ ਕੰਪਲੀਟ ਕਰੋ।
ਅਸੀਂ ਦੇ ਦਿੱਤਾ ਸਰ ਤੁਹਾਡੇ ਬੇਟੇ
ਕਿੱਥੇ? ਮੈਨੂੰ ਕਿਤੇ ਨਹੀਂ ਦਿੱਤਾ।
ਮੈਨੂੰ ਕੁਝ ਨਹੀਂ ਪੜਾਇਆ, ਮੈਨੂੰ ਕੁਝ ਨਹੀਂ ਪੜਾਇਆ।
ਅਰੈਸਟ ਵਾਰੰਟ ਦਿਖਾਓ ਕਿੱਥੇ ਹੈ?
ਇਹਨਾਂ ਨੇ ਫੋਟੋਆਂ ਵੀ ਖਿੱਚ ਲਈਆਂ ਸਰ।
ਨਹੀਂ ਖਿਚਾਈਆਂ, ਮੈਨੂੰ ਫੋਟੋ ਖਿਚਾਓ ਪਹਿਲੇ।
ਇਹਨਾਂ ਨੇ ਫੋਟੋਆਂ ਵੀ ਖਿੱਚ ਲਈਆਂ, ਸਾਰਾ ਕੁਝ ਕਰ ਲਿਆ ਸਰ। ਆਓ ਚੱਲੀਏ।
ਕੋਈ ਐਕਚੁਅਲੀ ਨਹੀਂ ਦਿਖਾਇਆ, ਜੋ ਤੁਹਾਡੇ ਸਾਹਮਣੇ ਖੜਾ ਕਹਿ ਰਿਹਾ ਐਡਵੋਕੇਟ।
ਨਹੀਂ ਦਿਖਾਇਆ ਜੀ, ਮੈਨੂੰ ਦਿਖਾ ਤਾਂ ਦਿਓ। ਤੁਸੀਂ ਲੈ ਕੇ ਕਿੱਥੇ, ਅੱਛਾ ਤੁਸੀਂ ਲੈ ਕੇ ਕਿੱਥੇ ਚੱਲੇ ਹੋ ਤਾਂ ਦੱਸ ਦਿਓ।
ਕਿੱਥੇ ਲੈ ਕੇ ਚੱਲੇ, ਦੱਸੋ ਜਰਾ।
ਜਲਾਲਾਬਾਦ ਜੀ, ਜਲਾਲਾਬਾਦ।
ਜਲਾਲਾਬਾਦ ਲੈ ਕੇ ਚੱਲੇ ਹੋ, ਮੈਨੂੰ ਮਾੜਾ ਮੋਟਾ ਕੋਈ ਇੱਥੇ ਲੋਕਲ ਇੰਡੀਪੈਂਡੈਂਟ
ਸਾਨੂੰ ਰਿਮਾਂਡ ਅਪੋਜ਼ ਕਰਨ ਵਾਸਤੇ।
ਵਾਰੰਟ ਤਾਂ ਦਿਖਾਓ, ਕੁਛ ਤਾਂ ਦਿਖਾਓ ਯਾਰ।
ਅਸੀਂ ਰਿਮਾਂਡ ਅਪੋਜ਼ ਕਰਨ ਵਾਸਤੇ ਵਕੀਲ ਵੀ ਤਾਂ ਕਰਨਾ।
ਇੱਕਦਮ ਚੱਲ ਜਾਣਾ। ਹਲੇ 6:30 ਹੋਏ ਨੇ, 6:20 ਹੋਏ ਨੇ ਸਵੇਰ ਦੇ। ਦੱਸੋ, ਕੁਛ ਤਾਂ ਦੱਸੋ ਯਾਰ।
ਚਲੋ।
ਤੁਸੀਂ ਇੱਕ ਦੂਜੇ ਨੂੰ ਸ਼ਰਮਾ ਜੀ, ਸ਼ਰਮਾ ਜੀ, ਇੱਕ ਮਿੰਟ, ਤੁਹਾਨੂੰ ਮੈਂ ਪਛਾਣਦਿਆ ਵਾਂ, ਇਹਨਾਂ ਨੂੰ ਪਛਾਣਦੇ ਨਹੀਂ ਕੌਣ ਆ ਤੁਸੀਂ।
ਨਹੀਂ, ਨਹੀਂ, ਨਹੀਂ।
ਇੱਕ ਵਾਰ ਦੁਬਾਰਾ ਦੱਸੋ ਜੀ ਕੌਣ ਆ ਪਲੀਜ਼ ਜੀ। You to tell your name ਨਾ।
ਸਰ, ਆਪਣਾ ਨਾਮ ਤਾਂ ਦੱਸ ਸਕਦੇ ਆ, ਇਹ 'ਚ ਥੋੜ੍ਹਾ ਕੋਈ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਸਿੰਘ, ਕੀ ਹੋ ਤੁਸੀਂ?
ਐਸਪੀ ਹਾਂ ਜੀ।
ਐਸਪੀ ਕਾਹਦੇ ਲੱਗੇ ਹੋ ਜੀ? ਟੈਲ ਮੀ।
ਐਸਪੀ ਹਾਂ ਜੀ।
ਕਾਹਦੇ ਡਿਸਟ੍ਰਿਕਟ ਦੇ ਹੋ? ਤੇ ਮੈਨੂੰ ਆਪ ਵਾਰੰਟ ਦਿਖਾਓ ਜਰਾ।
ਆਪਣਾ ਆਈਡੀ ਕਾਰਡ ਹੀ ਦਿਖਾ ਦਿਓ, ਚਲੋ ਇੱਕ ਮਿੰਟ।
ਚਲੋ ਆ ਸਰ, ਉੱਠੋ ਪਲੀਜ਼।
ਉਹ ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚੱਲੇ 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 ਚੱਲੇ, ਇੱਕ ਮਿੰਟ ਯਾਰ। ਓਏ, ਫੋਨ ਨਹੀਂ ਖੋਣਾ।
ਧੱਕਾ ਨਹੀਂ ਕਰਨਾ ਕਿਸੇ ਨੇ ਕੋਈ। ਫੋਨ ਖੋਲ੍ਹੇ ਹੋ ਤੁਸੀਂ। ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ।
ਮੁਰਦਾਬਾਦ! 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 ਸ਼ਰਾਬੀ ਮੁਰਦਾਬਾਦ!
Arrest warrant.
ਆਓ ਸਰ, ਆਪਾਂ ਇੱਧਰ ਚੱਲੀਏ।
ਬੈਠੋ ਖਹਿਰਾ ਸਾਹਿਬ, ਬੈਠੋ।
ਦੋਸਤੋ, ਤੁਸੀਂ ਦੇਖ ਰਹੇ ਹੋ ਆ ਪੰਜਾਬ ਦੇ ਵਿੱਚ ਜੰਗਲ ਦਾ ਰਾਜ, ਬਦਲਾਖੋਰੀ ਦਾ ਰਾਜ, ਕਿਉਂਕਿ ਭਗਵੰਤ ਦਾ ਮੈਂ ਮੁਖਾਲਫਤ ਕਰਦਾ ਆ, ਮੇਰੇ ਖਿਲਾਫ ਕਰ ਰਿਹਾ। ਮਹਿਤਾਬ ਮੇਰਾ ਬੇਟਾ ਪਿੱਛੇ ਆ, ਇਹਨਾਂ ਤੋਂ ਸੰਪਰਕ ਕਰ ਸਕਦੇ।
ਮੈਂ ਆਵਾਂ?
ਇੱਕ ਮਿੰਟ ਯਾਰ।
ਇੱਕ ਮਿੰਟ, ਹੁਣ ਪੁੱਛ ਤਾਂ ਲੈਣ ਦੋ ਉੱਥੇ ਕਿੱਦਾਂ ਕਰਨਾ ਹੈ। ਮੈਂ ਉੱਥੇ ਆਵਾਂ, ਕੀ ਕਰਾਂ?
ਬੇਟੇ, ਪਿੱਛੇ ਆਉਣਾ ਹੀ ਪੈਣਾ।
ਤੁਸੀਂ ਆ ਜਾਓ ਨਾਲ ਹੀ।
ਮੈਂ ਉੱਥੇ
ਇੱਕ ਮਿੰਟ, ਦੱਸ ਦਿਓ ਨਾ ਕਿੱਦਾਂ, ਮੈਨੂੰ ਕਿੱਥੇ ਲੈ ਕੇ ਚੱਲੇ?
ਜਲਾਲਾਬਾਦ ਜੀ, ਜਲਾਲਾਬਾਦ ਬਾਹਰ।
ਕੋਰਟ ਲੈ ਕੇ ਚੱਲੇ ਹੋ, ਰਿਮਾਂਡ ਲਓਗੇ ਪਹਿਲੇ?
ਅਦਾਲਤ ਚ, ਕੋਰਟ ਚ ਜੀ।
ਕੋਈ ਗੱਲ ਨਹੀਂ ਪਾਪਾ, ਮੈਂ ਆਨਾ।
ਕੋਰਟ ਦੇ ਦੇਣੇ ਆ, ਬੈਠੋ ਜੀ।
ਐਡਾ ਧੱਕਾ ਯਾਰ, don't worry. ਔਰ ਮੇਰੀ ਸਭ ਨੂੰ ਅਪੀਲ ਹੈ, ਚਿੰਤਾ ਨਹੀਂ ਕਰਨੀ। ਇਦਾਂ ਦੇ 50 ਬਦਲਾਖੋਰੀ ਦੇ ਕੇਸ ਪਹਿਲਾਂ ਲੜੇ, ਆਰਾਮ ਨਾਲ ਲੜੂੰਗਾ, ਮੇਰੇ 'ਚ ਦਮ ਹੈਗਾ। ਪਰ ਆ ਇਹਨਾਂ ਦੀ ਕਰਤੂਤ ਦੇਖ ਲਓ, ਮੈਨੂੰ ਚੰਡੀਗੜ੍ਹ ਤੋਂ ਅਰੈਸਟ ਕਰਕੇ ਇੱਕ ਸਰਾਸਰ ਪੁਰਾਣੇ 2015 ਦੇ ਝੂਠੇ ਕੇਸ ਵਿੱਚ, ਜਿੱਥੇ ਮੈਨੂੰ ਸਮਨਸ ਕੁਐਸ਼ ਕੀਤੇ ਹੋਏ ਨੇ, ਮੈਨੂੰ ਰਿਲੀਫ ਮਿਲੀ ਹੋਈ, ਮੁੜ ਉਸੇ ਕੇਸ ਇਹਨਾਂ ਨੂੰ ਕੋਈ ਰੋਜ਼ ਲੱਭਾ ਵੀ ਕੁਝ ਨਹੀਂ।
ਸੁਪਰੀਮ ਕੋਰਟ ਨੇ ਕਿਉਂ ਬੰਦ ਕਰੋ? ਆਰਾਮ ਨਾਲ ਬਹਿ ਜਿਓ, ਇੰਨੀ ਟਾਈਟ ਕਿਉਂ?
ਖੁੱਲੇ ਰਵਾਂਗੇ ਯਾਰ, ਕੀ ਕਰ ਰਿਹਾ?
ਮੈਂ ਉੱਤਰ ਕੇ ਨੱਚ ਲਿਆ।
ਫਿਰ ਇੱਕ ਬੰਦਾ ਉਧਰੋਂ ਘਟਾ ਦਿਓ, ਪਿੱਛੇ ਪਿੱਛੇ ਬਿਠਾ ਦਿਓ ਯਾਰ, ਇਹ 'ਚ ਕੀ ਗੱਲ ਹੈ? 6:30 ਵਜੇ ਜੀ ਸਵੇਰੇ ਸੁਖਪਾਲ ਸਿੰਘ ਖਹਿਰਾ ਨੂੰ ਫਾਜ਼ਿਲਕਾ ਪੁਲਿਸ ਸੁਪਰੀਮ ਕੋਰਟ ਦੇ ਆਰਡਰ ਦੇ ਖਿਲਾਫ ਅਰੈਸਟ ਕਰਕੇ ਲੈ ਕੇ ਚੱਲੀ ਹੈ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।